ਹੈ, ਜਿਹਦੇ ਵਿੱਚ ਕੋਹਲੀ ਪਰਿਵਾਰ ਦੀ ਹਾਜ਼ਰੀ ਨਹੀਂ ਲੱਗੀ, ਬਲਕਿ ਪ੍ਰਸ਼ਾਦੇ ਛਕਾਉਣ ਦੀ ਗੱਲ, ਸਬਜ਼ੀ ਬਣਾ ਕੇ ਛਕਾਉਣ ਦੀ ਗੱਲ, ਸੇਵਾ ਕਰਕੇ ਜਿਹੜਾ ਮੈਂ ਪਹਿਲਾ ਸ਼ਬਦ ਬੋਲਿਆ, ਮੈਂ ਉਸ
ਇਸ ਸੁਖਦਾਈ ਸਮੇਂ ਤੇ ਕੀਤਾ ਗਿਆ ਗੁਰਬਾਣੀ ਦਾ ਨਿਰੋਲ ਤੇ ਨਿਰਮਾਣ ਕੀਰਤਨ ਜਿਤਨਾ ਵੱਧ ਤੋਂ ਵੱਧ ਇਸ ਆਤਮਾ ਦੀ ਸ਼ੁੱਧਤਾ ਵਾਸਤੇ ਸਹਾਈ ਹੋ ਸਕਦਾ ਹੈ, ਦੁਨੀਆ ਦੀ ਹੋਰ ਕੋਈ ਵੀ ਚੀਜ਼, ਭਾਵੇਂ ਉਹ ਕਿਤਨੀ ਵੀ ਵੱਡੀ ਨਿਆਮਤ ਕਿਉਂ ਨਾ ਹੋਵੇ, ਇਸ ਦਾ ਮੁਕਾਬਲਾ ਨਹੀਂ ਕਰ ਸਕਦੀ। ਇਸ ਲਈ ਸਾਰਿਆਂ ਦੇ ਬਹੁਤ ਹੀ ਹਰਦਿਲ ਅਜ਼ੀਜ਼, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਾਡੀ ਨੁਮਾਇੰਦਗੀ ਕਰਨ ਵਾਲੇ ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਜੀ ਕੋਹਲੀ ਦੀ ਪਹਿਲੀ ਸਾਲਾਨਾ ਮਿੱਠੀ ਯਾਦ ਵਿੱਚ ਹਾਜ਼ਰ ਹੋ ਕੇ ਗੁਰੂ ਮਹਾਰਾਜ ਦਾ ਗੁਰਬਾਣੀ ਤੇ ਨਿਰਮੋਲ ਕੀਰਤਨ ਜਿਹੜਾ ਸੀ, ਉਹ ਸਰਵਣ ਕੀਤਾ। ਕੋਹਲੀ ਸਾਹਿਬ ਦੇ ਪਰਿਵਾਰ ਬਾਰੇ, ਕਿਉਂਕਿ ਇੱਥੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਬਹੁਤ ਸਾਰੀਆਂ ਅਹਿਮ ਸ਼ਖਸੀਅਤਾਂ, ਪ੍ਰਸਿੱਧ ਪਾਰਲੀਮੈਂਟੇਰੀਅਨ ਤੋਂ ਇਲਾਵਾ ਸਾਡੀ ਬਹੁਤ ਹੀ ਉੱਚ ਕੋਟੀ ਦੇ ਵਿਦਵਾਨ, ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਦੌਰਾਨ ਸਾਨੂੰ ਪੰਥ ਨੂੰ ਤੇ ਸਾਡੇ ਯੂਥ ਨੂੰ ਅਗਵਾਈ ਪ੍ਰਦਾਨ ਕੀਤੀ ਹੈ, ਅੱਜ ਉਹ ਮਹਾਨ ਸ਼ਖਸੀਅਤ ਵੀ ਆਪਣੇ ਮੁਖਾਰਬਿੰਦ ਵਿੱਚੋਂ ਦੋ ਸ਼ਬਦ ਸਾਂਝੇ ਕਰਨ ਲਈ ਸਾਡੇ ਦਰਮਿਆਨ ਆਏ ਹਨ। ਇਸ ਲਈ ਮੈਂ ਤਾਂ ਸਿਰਫ ਤੇ ਸਿਰਫ ਤੇ ਵੈਸੇ ਵੀ ਇਹ ਗੱਲ ਸੁਭਾਅ
ਤੇ ਗੁਰੂ ਦੀ ਗੋਦ ਦੇ ਵਿੱਚ ਹਾਜ਼ਰ ਹੋਏ ਆ। ਸ੍ ਸੁਰਜੀਤ ਸਿੰਘ ਕੋਹਲੀ ਨੇ ਉਸ ਮਹਾਨ ਵਿਰਾਸਤ ਦਾ ਆਨੰਦ ਮਾਣਿਆ, ਜਿਸ ਵਿਰਾਸਤ ਨੇ ਨਾ ਕੇਵਲ ਪਟਿਆਲਾ ਸਗੋਂ ਪੰਥਕ ਸਫਾਂ ਦੇ ਅੰਦਰ, ਰਾਜਨੀਤਿਕ ਗਲਿਆਰਿਆਂ ਦੇ ਅੰਦਰ, ਸਮਾਜ ਦੇ ਅੰਦਰ ਇੱਕ ਜਿਹੜਾ ਨਾਂ ਥਾਂ ਸਤਿਕਾਰ ਬਣਾਇਆ, ਜਿਹੜਾ ਆਪਾਂ ਸ਼ਬਦ ਆਮ ਤੌਰ ਤੇ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਸਾਨੂੰ ਪੜ੍ਹਾਉਂਦੀਆਂ ਸੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਸੇਵਾ ਨੂੰ ਲੱਗਦੇ ਮੇਵੇ, ਕਰਕੇ ਕੋਈ ਦੇਖ ਲਓ। ਜੇ ਸੱਚੀ ਮੁੱਚੀ ਕੋਹਲੀ ਪਰਿਵਾਰ ਦਾ ਇਤਿਹਾਸ ਫਰੋਲੀਏ, ਭਾਰਤ ਦੇ ਆਜ਼ਾਦੀ ਸਮੇਂ ਹੋਏ ਬਟਵਾਰੇ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਆ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਆਧਾਰ ਤੇ ਚੱਲ ਕੇ ਜਿਸ ਤਰ੍ਹਾਂ ਉੱਚੇ ਰੁਤਬਿਆਂ ਤੱਕ ਪਹੁੰਚੇ, ਉਹ ਮੈਂ।